ਇੱਥੇ ਪੁਲਿਸ ਵੀ ਜਿਹੜੀ ਪੁਲਿਸ ਵੀ ਜਿਹੜੀ ਪਹੁੰਚੀ ਆ। ਆਹ ਦੇਖੋ ਗੋਲੀ ਜਿਹੜੀ ਆ, ਆਹ ਦੇਖੋ ਗੋਲੀ ਜਿਹੜੀ ਆ, ਦੇਖ ਰਹੇ ਨੇ।
ਸਾਹਮਣੇ ਨੂੰ ਚੱਲੀ ਆ।
ਤੇ ਖੋਲ ਜਿਹੜਾ ਮੌਕੇ ਤੇ ਮੁੰਸ਼ੀ ਸਾਹਿਬ
ਮੌਕੇ ਤੇ ਮੁੰਸ਼ੀ ਸਾਹਿਬ ਬਲਦੇਵ ਜੀ ਪਹੁੰਚੇ ਨੇ, ਗੋਲੀ ਦੇ ਹੱਥ ਚ ਲੈ ਲਈ ਉਹਨਾਂ ਨੇ ਆਪਣੀ। ਲਓ ਜੀ, ਬਸ ਮੇਰਾ ਕੰਮ ਹੋ ਗਿਆ।
ਹੂੰ, ਤਸਵੀਰਾਂ ਦੇਖ ਸਕਦੇ ਹੋ।
ਇਹ ਇੱਕ ਬਲਦੇਵ ਜੀ, ਇੱਕ ਗੋਲੀ ਆਣ ਚੱਲੀ ਆ, ਦੂਜੀ ਉਹਨਾਂ ਕਿਹਾ ਦੱਸਿਆ ਇੱਥੇ ਇੱਥੇ ਕਿੱਦਾਂ ਦੂਜੀ ਇੱਧਰ ਵੱਜੀ। ਧਿਆਨ ਮਾਰੋ, ਨਹੀਂ ਥੱਲੇ ਵੇਖ ਲਓ ਕੋਈ ਲੱਭ ਜੇ।
ਝਾੜੂ ਵੱਜ ਗਿਆ ਭਾਜੀ।
ਕੋਈ ਝਾੜੂ ਵੱਜ ਗਿਆ, ਖੋਲ ਨਹੀਂ ਲੱਭਦਾ।
ਹੂੰ, ਤਸਵੀਰਾਂ ਦੇਖ ਸਕਦੇ ਹੋ, ਇੱਥੇ ਪੁਲਿਸ ਅਧਿਕਾਰੀ ਪਹੁੰਚੇ ਨੇ, ਉਹਨਾਂ ਨਾਲ ਗੱਲਬਾਤ ਜਿਹੜੀ ਆਪਾਂ ਜ਼ਰੂਰ ਕਰਾਂਗੇ। ਖੋਲ ਜਿਹੜਾ ਦੇਖ ਰਹੇ ਨੇ,
ਮਾਂਜਾ ਵੱਜਾ ਇੱਥੇ ਕਿਤੇ ਲੱਭ ਜਾਣਾ ਕਿਤੇ।
ਕੂੜਾ ਪਾ ਰਹਿੰਦਾ ਨਾ।
ਦੇਖ ਸਕਦੇ ਹੋ ਤਸਵੀਰਾਂ, ਆਪਣੇ ਹੱਥ ਵਿੱਚ ਖੋਲ ਜਿਹੜਾ ਇਹਨਾਂ ਨੇ ਫੜਿਆ ਗੋਲੀ ਦਾ। ਤਾਂ ਬਾਤ ਤੋਂ ਜਿਹੜੀਆਂ ਤਸਵੀਰਾਂ ਤੁਹਾਨੂੰ ਜਿਹੜੀਆਂ ਦਿਖਾ ਰਹੇ ਹਾਂ।
ਕੀ ਗੱਲ ਹੋਈ ਹੈ ਜੀ?
ਬੋਲੋ।
ਹਾਂਜੀ, ਕੀ ਗੱਲ ਹੋਈ ਸੀ ਇੱਥੇ ਤੁਸੀਂ ਇਕੱਠੇ ਹੋਏ?
ਫੋਨ ਬੰਦ ਕਰ।
ਹਾਂਜੀ ਹਾਂਜੀ ਕਰਦੇ ਇੱਕ ਮਿੰਟ ਨਾ, ਰਿਕਾਰਡਿੰਗ ਨਹੀਂ ਕਰਨੀ।
ਭਾਜੀ ਮੇਰੀ ਗੱਲ ਉਹ ਬੇਟੇ ਅਹ, ਸਮੈਕ ਵੇਚਦੇ ਸੀ, ਸਮੈਕ ਨੂੰ ਬੇਟਿਆਂ ਨੇ ਰੋਕਿਆ ਤੇ ਉਹਨਾਂ ਨੇ ਕਿ ਉਹਨਾਂ ਨੂੰ ਗਾੜੀਆਂ ਧਮਕੀਆਂ ਦਿੱਤੀਆਂ ਕਿ ਤੁਸੀਂ ਕੌਣ ਹੋਏ ਗਾਤਰਿਆਂ ਵਾਲਿਆਂ ਨੂੰ ਰੋਕਣ ਵਾਲੇ?
ਕਰਦੇ ਭਾਜੀ। ਪੀਨਾ ਮਾਸੀ ਲੱਗਦਾ।
ਹਾਂਜੀ।
ਹੈ ਉਹ ਸਿੱਖੀ ਨੂੰ ਬਲੌਕ ਕਰਦੇ ਆ।
ਹਾਂਜੀ।
ਹੈ ਇਹ ਸਿੱਖੀ ਨੂੰ ਇਹਨਾਂ ਬਦਨਾਮ ਕੀਤਾ।
ਇਹ ਨਸ਼ਾ ਵੇਚਦੇ
ਕਿਹੜਾ ਕਿਹੜਾ ਇਲਾਕਾ, ਕਿਹੜਾ ਇਲਾਕਾ ਹੈ? ਇਲਾਕਾ ਕਿਹੜਾ?
ਮੁਸਤਾਬਾਦ।
ਮੇਨ ਬਾਜ਼ਾਰ।
ਮੇਨ ਬਾਜ਼ਾਰ।
ਮੇਰੇ ਨਾਲ ਤੇ ਕੀ ਗੱਲ ਹੋਈ ਸਾਰੀ?
ਅੱਛਾ ਭਾਈ, ਮੇਰਾ ਨਾਮ ਬਲਵਿੰਦਰ ਕੌਰ ਹੈ, ਬਿਜਲੀ ਘਰ ਮੁਸਤਾਬਾਦ ਦੇ ਰਹਿਣ ਵਾਲੇ ਆ।
ਕੀ ਗੱਲ ਹੋਈ ਅੱਜ ਸਾਰੇ ਇਕੱਠ- ਇਲਾਕਾ ਇਕੱਠਾ ਹੋਇਆ, ਕੀ ਗੱਲ ਹੋਈ?
ਹਾਂਜੀ, ਗੱਲ ਹੋਈ ਵੀ ਸਾਡੇ ਬੇਟੇ ਉਧਰੋਂ ਆਉਂਦੇ ਸੀ ਤੇ ਇਹਨਾਂ ਨੇ ਉਹਨਾਂ ਨੂੰ, ਉਹ ਸਮੈਕ ਵੇਚਦੇ ਸੀ, ਉਹਨਾਂ ਨੂੰ ਰੋਕਿਆ, ਇਸ ਕਰਕੇ ਉਹ ਆਪਣੇ ਹਥਿਆਰ ਲੈ ਕੇ ਆਏ। ਉਹਨਾਂ ਨੇ ਇੱਥੇ ਗੋਲੀ ਵੀ ਚਲਾਈ ਹੈ।
ਹਾਂਜੀ, ਕਿੰਨੇ ਬੰਦੇ ਆਏ ਸੀ ਜੀ?
ਬੰਦੇ ਤੇ ਆ- ਪੰਜ ਤੇ ਹੀ ਪਛਾਣ ਚ ਕਰਦੇ, ਬਾਕੀ ਸਾਨੂੰ ਨਹੀਂ ਪਤਾ। ਉਹ ਹੈਗੇ ਅੱਠ ਦਸ। ਨੌ ਦਸ ਗਿਆਰਾਂ ਵਜੇ ਦਾ ਟਾਈਮ ਸੀ, ਇਹਦੇ ਵਿੱਚ ਵਿੱਚ ਟਾਈਮ ਤੇ ਵੇਖਿਆ ਨੀ।
ਪੁਲਿਸ ਨੂੰ ਇਸ ਬਾਰੇ ਤੁਹਾਡੇ ਵੱਲੋਂ ਕੰਪਲੇਂਟ ਦਿੱਤੀ ਗਈ ਹੈ?
ਹਾਂਜੀ, ਰਾਤੀ ਦੋ ਵਜੇ ਕੰਪਲੇਨ ਕਰਕੇ ਆਂਦੇ, ਕੰਪਲੇਨ ਤੁਹਾਡੀ ਤਾਂ ਲਿਖਣੀ, ਮੁੰਡੇ ਨਾਲ ਲੈ ਕੇ ਆਓ, ਫਿਰ ਤੁਹਾਡੀ ਕੰਪਲੇਨ ਲਿਖਣੀ ਹੈ।
ਹਾਂਜੀ, ਹੁਣ ਤੁਹਾਡੇ ਕੰਪਲੇਂਟ ਲਿਖਾਈ ਗਈ ਹੁਣ?
ਹਾਂਜੀ, ਲਿਖਵਾਈ ਹੈ।
ਉਹਨਾਂ ਦਾ ਨਾਮ ਕੀ ਹੈ ਜਿਨ੍ਹਾਂ ਨੇ ਗੋਲੀ ਵਗੈਰਾ?
ਪੁਲਿਸ ਨੂੰ ਬੁਲਾਇਆ ਸੀ।
ਪੁਲਿਸ ਨੂੰ ਰਾਤ ਦੋ ਵਾਰੀ ਫੋਨ ਕੀਤਾ ਪਰ ਪੁਲਿਸ ਵਾਲੇ ਆਏ ਨਹੀਂ। ਉਹ ਆਏ, ਉਹਨਾਂ ਦੀ ਸੁਣ ਕੇ ਚਲੇ ਗਏ, ਸਾਡੇ ਵੱਲ ਕੋਈ ਨਹੀਂ ਆਇਆ। ਨਾ ਅੱਗੇ ਰਵਿਦਾਸ ਦੇ ਮੰਦਰ ਲਾਗੇ ਜਿੱਥੇ ਮੇਨ ਲੜਾਈ ਹੋਈ, ਨਾ ਉੱਥੇ ਹੀ ਆਇਆ ਕੋਈ। ਇਹਨਾਂ ਦੇ ਫਿਰ ਉਹਨਾਂ ਨੇ ਹੱਥੀ ਪੈ ਕੇ ਕੱਪੜੇ ਕੁੱਪੜੇ ਵੀ ਪਾੜੇ, ਵਾਲ ਵੂਲ ਵੀ ਬਥੇਰੇ ਖੋਏ। ਇਹਨਾਂ ਦਾ ਘਰ ਉਧਰ, ਸਾਨੂੰ ਤੇ ਬਾਅਦ ਚ ਪਤਾ ਲੱਗਾ ਵੀ ਲੜਾਈ ਹੋਈ ਜੀ ਉੱਥੇ।
ਉਹਨਾਂ ਦਾ
ਜਿਨ੍ਹਾਂ ਨੇ ਇਹ ਕੀਤੀਆਂ?
ਨਾ ਭਾਜੀ, ਉਹਨਾਂ ਨੂੰ ਜਾਣਦੇ ਨਹੀਂ ਹੁਣ ਹੈਗੇ ਤੇ ਮੋਨੂ ਕੁਲਚਿਆਂ ਵਾਲਾ ਇੱਕ ਤੇ ਕਹਿੰਦੇ ਇੱਕ ਉਹਦਾ ਭਰਾ ਅ, ਰੋਹ ਲਾਉਂਦਾ ਅੱਡੇ ਤੇ। ਪਹਿਲਾਂ ਰੋਹ ਵਾਲੇ ਤੋਂ ਲੜਾਈ ਹੋਈ, ਉਹਨੇ ਆਪਣੇ ਭਰਾ ਨੂੰ ਬੁਲਾਇਆ ਕੁਲਚਿਆਂ ਵਾਲੇ ਨੂੰ।
ਗੋਲੀਆਂ ਵਗੈਰਾ ਵੀ ਚੱਲੀਆਂ?
ਚੱਲੀਆਂ, ਚਾਰ ਪਿਸਤੌਲ ਹੀ ਉਹਨਾਂ ਕੋਲੋਂ।
ਹਾਂਜੀ, ਕਿਰਪਾਨਾਂ ਵੀ ਚੱਲੀਆਂ।
ਹੁਣ ਕੀ ਮੰਗ ਕੀ ਕਰਦੇ? ਕਿੰਨੇ ਕੁ ਬੰਦੇ ਨੇ?
ਮੰਗ ਇਹ ਕਰਦੇ ਵੀ ਇਨਸਾਫ ਹੋਣਾ ਚਾਹੀਦਾ, ਸੋ ਨਸ਼ਾ ਮੁੱਕਣਾ ਚਾਹੀਦਾ।
ਉਹਨਾਂ ਦੇ ਪਹਿਲੇ ਵੀ ਪਰਚੇ ਜਿਨ੍ਹਾਂ ਦੇ?
ਹੈਗੇ ਜੀ, ਉਹ ਬਦਮਾਸ਼ੀ ਕਰਦੇ ਪੂਰੀ ਪਿੰਡ 'ਚ।
ਪਰਚੇ ਜੇਲ੍ਹ ਚ ਵਿੱਚ ਰਹੇ ਆ।
ਪੁਲਿਸ ਨੇ ਕੀ ਆਸ਼ਵਾਸਨ ਦਵਾਇਆ ਜੀ?
ਟੀਟੂ ਹੋ ਗਿਆ।
ਮੌਕੇ ਤੇ ਪੁਲਿਸ ਆਈ?
ਪੁਲਿਸ ਆਈ ਮੌਕੇ ਤੇ, ਮੁੰਡਿਆਂ ਨੂੰ ਪਤਾ ਹੀ ਨਹੀਂ ਕੱਲ ਦੇ ਕਿੱਥੇ, ਕਦੀ ਕਿਸੇ ਨੂੰ ਫੜ ਕੇ ਲਈ ਜਾਂਦੇ, ਕਹਿੰਦੇ ਜਨਾਨੀਆਂ ਚੱਲੋ, ਨਹੀਂ ਨਾਲ ਬੰਦਿਆਂ ਕੀ ਜਾਂ ਉਹਨਾਂ ਦੀਆਂ ਵੀ ਜਨਾਨੀਆਂ ਫੜਨ, ਅਸੀਂ ਵੀ ਨਾਲ ਚੱਲ ਜਾਂਗੇ।
ਸਮਝਦੇ ਕਿ ਪੁਲਿਸ ਧੱਕਾ ਕਰ ਰਹੀ ਹੈ?
ਧੱਕਾ ਕਰ ਰਹੀ ਨਹੀਂ, ਉਹਨਾਂ ਦੀਆਂ ਜਨਾਨੀਆਂ ਬਿਠਾ ਕੇ ਲਿਆਉਣ, ਅਸੀਂ ਵੀ ਨਾਲ ਚੱਲਾਂਗੇ, ਅਸੀਂ ਇਕੱਲੀਆਂ ਕਿੱਦਾਂ ਚੱਲ ਜੀਏ? ਉਹਨਾਂ ਵੱਲੋਂ ਪੈਸੇ ਚੱਲ ਗਏ, ਰਾਤੀ ਗੋਲੀ ਦਾ ਸਾਰਾ ਮਹੱਲਾ ਮੁੱਕਰ ਗਿਆ, ਉੱਥੇ ਕੈਮਰੇ ਖਲੋਣ, ਗੋਲੀ ਰਾਤੀ ਚੱਲੀ, ਉਹਨਾਂ ਕੋਲ ਚਾਰ ਪਿਸਤੌਲ ਸੀ।
ਅੱਛਾ ਜੀ, ਮਤਲਬ ਟੋਟਲ ਅੱਠ ਤੋਂ ਦਸ ਬੰਦੇ ਹੈਗੇ ਜਿਨ੍ਹਾਂ ਨੇ?
ਹਾਂਜੀ, ਜਾਣੀ ਕਿ ਪੰਜ ਕਿ ਪੰਜਾਹ ਚ ਪੰਦਰਾਂ ਵੀਹ ਜਾਣੇ ਹੈਗੇ ਸੀ ਉਹ।
ਦੱਸੋ ਨਾ ਭਾਜੀ ਮਾੜੇ ਦਾ ਦੱਸੋ ਨਾ ਵੀ ਇੱਥੇ ਰਾਤੀ ਇੱਕ ਇੱਥੇ ਜਿਹੜੀ ਵਾਰਦਾਤ ਹੋਈ, ਉਹਦੇ ਬਾਰੇ ਤੇ ਕੀ ਕਹਿਣਾ?
ਸਰ, ਰਾਤ ਦਾ ਤਾਂ ਮੈਨੂੰ ਪਤਾ ਨਹੀਂ, ਮੈਂ ਮਾਰਨਿੰਗ ਪੀਸੀਆਰ ਤੇ ਚੱਲਦਾ।
ਹਾਂਜੀ ਹਾਂਜੀ।
ਥਾਣੇ ਬੀਜ ਨਗਰ ਚੌਂਕੀ ਵੱਲੋਂ ਮੇਰੀ ਪੀਸੀਆਰ ਤੇ ਡਿਊਟੀ ਆ, ਤਾਂ ਮੈਂ ਇਹਨਾਂ ਨਾਲ ਆਇਆ ਸਟਾਫ ਨਾਲ, ਤੇ ਹੁਣ ਆ ਕੇ ਕੈਮਰੇ ਕੂਮਰੇ ਚੈੱਕ ਕਰ ਰਹੇ ਹਾਂ, ਜੋ ਅੱਗੇ ਲੋਕੇਸ਼ਨ ਹੋਊਗੀ ਉਸ ਹਿਸਾਬ ਨਾਲ ਕਰਾਂਗੇ।
ਇਹਨਾਂ ਨੂੰ ਕਿਹਾ ਵੀ ਗੋਲੀਆਂ ਚੱਲੀਆਂ, ਖੋਲ ਵੀ ਜਿਹੜੇ ਤ- ਤੁਹਾਨੂੰ ਦੇ ਦਿੱਤੇ ਗਏ ਨੇ।
ਆਹ ਕੋਲ ਹੁਣ ਇੱਕ ਇੱਥੋਂ ਆਪਾਂ ਚੈੱਕ ਕੀਤਾ, ਇੱਕ ਖੋਲ ਤੇ ਇੱਕ ਸਿੱਕਾ ਮਿਲਿਆ ਵਾ।
ਹਾਂਜੀ।
ਰਿਵਾਲਵਰ ਦਾ, ਉਹ ਆਪਾਂ ਲੈ ਲਿਆ ਕਰਦੇ, ਬਾਕੀ ਅਗਲੀ ਤਫਤੀਸ਼ ਚੱਲ ਰਹੀ ਆ, ਕੈਮਰੇ ਵਗੈਰਾ ਚੈੱਕ ਕਰਾਂਗੇ।
ਕਾਰਵਾਈ ਇਹਨਾਂ ਦੇ ਕੀਤੀ ਜਾਊਗੀ ਨਸ਼ੇ ਤੋਂ, ਇਹਨਾਂ ਨੇ ਕਿਹਾ ਨਸ਼ੇ ਦੇ ਰੋਕਣ ਵਾਸਤੇ ਜਿਹੜੀਆਂ ਇੱਥੇ ਰਾਤੀ ਗੋਲੀਆਂ ਚਲਾਈਆਂ ਗਈਆਂ।
ਸਰ, ਜੋ ਮੌਕੇ ਤੇ ਸਹੀ ਕਾਰਵਾਈ ਹੋਊਗੀ ਉਹ ਕਾਰਵਾਈ ਕਰਨੀ ਪਊਗੀ, ਜੋ ਸਾਨੂੰ ਐਵੀਡੈਂਸ ਮਿਲੂਗੀ ਉਹਦੇ ਮੁਤਾਬਕ ਕਾਰਵਾਈ, ਜੋ ਜੋ ਵੀ ਦੋਸ਼ੀ ਹੈ ਉਹ 'ਤੇ ਕਾਰਵਾਈ ਕੀਤੀ ਜਾਊਗੀ।
ਇਹ ਵੀ ਸਾਹਮਣੇ ਆ ਵੀ ਉਹਨਾਂ ਦੇ ਤਾਂ ਪਹਿਲਾਂ ਵੀ ਕੋਈ ਪਰਚੇ ਦਰਜ ਸੀ ਉਹਨਾਂ ਉੱਤੇ।
ਸਰ, ਚਲੋ ਮੈਂ ਤਾਂ ਪਿਸਤਾ ਸਰ ਪਹਿਲਾਂ ਬੇਨਤੀ ਕੀਤੀ, ਮੈਂ ਪੀਸੀਆਰ ਤੇ ਚੱਲਦਾ, ਉਹ ਥਾਣੇ 'ਚੋਂ ਰਿਕਾਰਡ ਕਢਾ ਕੇ ਵੈਰੀਫਾਈ ਕੀਤਾ ਜਾਊਗਾ, ਜਿੰਨੇ ਵੀ ਉਹਨਾਂ ਦੇ ਪਰਚੇ ਰਜਿਸਟਰ ਹੈਗੇ ਜਾਂ ਕਿੱਦਾਂ ਹੈਗੇ, ਕ੍ਰਿਮੀਨਲ ਬੰਦੇ ਕੀ ਹੈਗੇ, ਉਹ ਸਾਰਾ ਇਹਨਾਂ ਦਾ।
ਬੜੇ ਚਿਰ ਦੇ ਕਰਦੇ ਨਸ਼ੇ ਦਾ ਕੰਮ ਉਹ।
ਬਾਕੀ ਦੂਜੀ ਗੱਲ ਭਾਜੀ।